ਕਈ ਲੋਕਾਂ ਨੂੰ ਨਾ ਵਹਿਮ ਹੁੰਦਾ ਕਿ ਖੁਸ਼ੀ ਟਿਕਦੀ ਨਹੀਂ ਹੈਗੀ। ਜਦੋਂ ਵੀ ਸਾਡੇ ਘਰ 'ਚ ਕੋਈ ਖੁਸ਼ੀ ਆਉਂਦੀ ਆ, ਉਹ ਚਲੀ ਜਾਂਦੀ ਆ ਅਤੇ ਫਿਰ ਵੀ ਅਸੀਂ ਉਦਾਸ ਹੁੰਦੇ ਹਾਂ, ਸਾਡਾ ਮਨ ਹਮੇਸ਼ਾ ਹੀ ਉਹ ਭਾਰੀ ਰਹਿੰਦਾ ਅਤੇ ਅਸੀਂ ਸੋਚਦੇ ਹਾਂ ਵੀ ਜਦੋਂ ਸਾਡੇ ਘਰ ਖੁਸ਼ੀ ਆਉਂਦੀ ਆ ਫਿਰ ਅਸੀਂ ਖੁਸ਼ ਨਹੀਂ ਹੁੰਦੇ ਹੈਗੇ। ਅਸੀਂ ਸੋਚੀਦਾ ਵੀ ਜ਼ਿਆਦਾ ਖੁਸ਼ ਨਾ ਹੋਵੋ, ਵੀ ਕਿਤੇ ਇਹ ਵੀ ਖੁਸ਼ੀ ਨਾ ਚਲੀ ਜਾਵੇ, ਹੈ ਨਾ। ਅਕਸਰ ਇਹ ਚੀਜ਼ਾਂ ਗੱਲਾਂ ਹੁੰਦੀਆਂ ਨੇ, ਹੈ ਨਾ। ਲੇਕਿਨ ਸਾਰਿਆਂ ਨਾਲੋਂ ਵੱਡਾ ਦੁੱਖ ਦਾ ਕਾਰਨ ਸਾਡਾ ਉਦੋਂ ਬਣਦਾ ਜਦੋਂ ਅਸੀਂ ਇਹਨੂੰ ਫੜ ਕੇ ਰੱਖਣ ਦੀ ਕੋਸ਼ਿਸ਼ ਕਰਦੇ ਹਾਂ। ਦੇਖੋ ਜੀ, ਜਿਹੜੀ ਖੁਸ਼ੀ ਹੁੰਦੀ ਆ, ਇਹਨੇ ਤਾਂ ਹਰ ਪਲ ਹਰ ਕਾਰਨ ਦੀ ਵਜ੍ਹਾ ਦੇ ਨਾਲ ਚੇਂਜ ਹੋਣਾ ਹੁੰਦਾ। ਦੇਖੋ, ਸਾਡੀ ਲਾਈਫ ਆ, ਇਹ ਇੱਕ ਵਹਾਅ ਚੱਲ ਰਿਹਾ, ਇਹਦੇ ਵਿੱਚ ਲੱਖਾਂ ਕਾਰਨ ਆਉਣੇ ਆ ਖੁਸ਼ੀ ਦੇ। ਕਾਰਨ ਕਦੀ ਵੀ ਇੱਕ ਨਹੀਂ ਹੁੰਦਾ ਹੈਗਾ ਔਰ ਉਹ ਕਾਰਨ ਬਦਲਦੇ ਰਹਿਣੇ ਆ, ਹੈ ਨਾ। ਜਦੋਂ ਤੁਸੀਂ ਇਹਨੂੰ ਫੜ ਕੇ ਰੱਖਣ ਦੀ ਕੋਸ਼ਿਸ਼ ਕਰੋਗੇ ਵੀ ਹਮੇਸ਼ਾ ਲਈ ਇਹ ਖੁਸ਼ੀ ਮੇਰੇ ਕੋਲੇ ਰਹਿ ਜਾਵੇ, ਤਾਂ ਫਿਰ ਤੁਸੀਂ ਕਦੀ ਵੀ ਖੁਸ਼ ਨਹੀਂ ਹੋਵੋਗੇ। ਦੇਖੋ, ਜਿਹੜਾ ਪਲ ਤੁਹਾਨੂੰ ਖੁਸ਼ੀ ਦਾ ਮਿਲਿਆ ਤਾਂ ਉਸ ਪਲ ਨੂੰ ਬਿਨਾਂ ਕੁਛ ਸੋਚੇ ਸਮਝੇ ਕਿ ਆਉਣ ਵਾਲੇ ਸਮੇਂ 'ਚ ਇਹਦਾ ਕੀ ਬਣੂ ਕੀ ਨਹੀਂ, ਉਹਨੂੰ ਉਸ ਟਾਈਮ ਦੇ ਲਈ ਜੀਓ, ਉਸ ਟਾਈਮ ਦੇ ਵਿੱਚ ਖੁਸ਼ ਹੋਵੋ, ਕਿਉਂਕਿ ਤੁਸੀਂ ਉਸ ਖੁਸ਼ੀ ਨੂੰ ਪਾਉਣ ਦੇ ਲਈ ਬਹੁਤ ਜ਼ਿਆਦਾ ਮਿਹਨਤ ਕੀਤੀ ਹੁੰਦੀ ਆ, ਹੈ ਨਾ। ਉਹਨੂੰ ਸ ਦੇਖੋ, ਦੁਨੀਆ 'ਤੇ ਕੋਈ ਵੀ ਚੀਜ਼ ਸਥਾਈ ਨਹੀਂ ਹੈਗੀ, ਸਦਾ ਲਈ ਨਹੀਂ ਹੈਗੀ। ਖੁਦ ਅਸੀਂ ਖੁਦ ਨਹੀਂ, ਸਾਡਾ ਜੀਵਨ ਆ ਜਿਹੜਾ ਇਹ ਖੁਦ ਸਦਾ ਲਈ ਨਹੀਂ ਅਸੀਂ ਇੱਥੇ ਆਏ ਹੈਗੇ। ਇਹ ਸਾਨੂੰ ਗੁਰਬਾਣੀ, ਆਪਾਂ ਕਿਉਂ ਕਹੀਦਾ ਕਿ ਗੁਰਬਾਣੀ ਪੜ੍ਹੋ, ਉਹਨੂੰ ਸਮਝੋ, ਇਹਦਾ ਮਤਲਬ ਇਹੀ ਆ ਕਿ ਜਦੋਂ ਅਸੀਂ ਇਸ ਚੀਜ਼ ਨੂੰ ਸਮਝਣ ਲੱਗ ਗਏ ਕਿ ਕਿਸੇ ਵੀ ਚੀਜ਼ ਨੂੰ ਜ਼ਿਆਦਾ ਪਕੜੋਗੇ, ਜ਼ਿਆਦਾ ਘੁੱਟ ਕੇ ਫੜੋਗੇ ਕਿ ਵੀ ਇਹ ਕਿਤੇ ਚਲੀ ਨਾ ਜਾਵੇ, ਤੇ ਤੁਹਾਡੇ ਮਨ ਦੇ ਵਿੱਚ ਉਹ ਜਿਹੜਾ ਭਾਰੀਪਨ ਆ ਉਹ ਹਮੇਸ਼ਾ ਹੀ ਰਹਿਣਾ ਔਰ ਤੁਸੀਂ ਜਿਹੜੀ ਤੁਹਾਡੀ ਖੁਸ਼ੀ ਆ ਉਹਨੂੰ ਤੁਸੀਂ ਖੁਸ਼ ਹੋ ਕੇ ਉਹ ਪਲ ਬਿਤਾ ਹੀ ਨਹੀਂ ਸਕਦੇ ਹੈਗੇ। ਇਸ ਲਈ ਅਗਰ ਜ਼ਿੰਦਗੀ ਦੇ ਵਿੱਚ ਸਦਾ ਹੀ ਖੁਸ਼ ਰਹਿਣਾ ਚਾਹੁੰਦੇ ਹੋ ਨਾ, ਸਦਾ ਹੀ ਜ਼ਿੰਦਗੀ ਦੇ ਵਿੱਚ ਅੰਦਰੋਂ ਆਨੰਦਿਤ ਰਹਿਣਾ ਚਾਹੁੰਦੇ ਹੋ, ਤਾਂ ਉਸ ਪਲ ਨੂੰ ਹਮੇਸ਼ਾ ਹੀ ਜੀਆ ਕਰੋ ਜਿਸ ਪਲ ਉਹ ਖੁਸ਼ੀ ਆਉਂਦੀ ਹੈ, ਨਾ ਕਿ ਉਹਨੂੰ ਇਹ ਸੋਚ ਕੇ ਬਰਬਾਦ ਕਰਿਆ ਕਰੋ ਕਿ ਪਤਾ ਨਹੀਂ ਇਹ ਕਿੰਨੇ ਕੁ ਟਾਈਮ ਲਈ ਹੈ ਜੀ।